ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ VIRSA COLLECTION Bathinda ਤੋਂ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਮੇਰੇ ਚੈਨਲ ਤੇ ਨਵੇਂ ਆ ਜੀ, ਮੇਰੀ ਵੀਡੀਓ ਨੂੰ ਦੇਖ ਰਹੇ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਆਪਦੇ ਸੁਝਾਅ ਜ਼ਰੂਰ ਦਿਆ ਕਰੋ ਜੀ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਆਪਾਂ ਸੂਟ ਬਹੁਤ ਸੋਹਣਾ ਲੈ ਕੇ ਆਏ ਹਾਂ ਜੀ। ਇਹ ਆਪਣਾ ਬਾਜੂ ਤੇ ਕੰਮ ਹੈ ਜੀ, ਇਹ ਆਪਣਾ ਘੇਰੇ ਤੇ ਬਣੇ ਹੋਏ ਹੈ ਜੀ ਅੰਬੀਆਂ। ਇਹ ਮਿਲਕੀ ਦਾ ਕੰਮ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਸਟੱਫ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਕਲਰ ਕੰਬੀਨੇਸ਼ਨ ਤੇ ਜੀ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਆਪਣੀ ਪਸੰਦ ਦਾ ਵੀ ਬਣਵਾ ਸਕਦੇ ਹੋ। ਇਹ ਮਿਲਕੀ ਦਾ ਕੰਮ ਹੋਇਆ ਜੀ, ਇਹ ਦੁਪੱਟਾ ਹੈ ਜੀ, ਇਹ ਆਪਣਾ ਸੂਟ ਹੈ ਜੀ। ਸੂਟ ਤੇ ਬਾਜੂ ਤੇ ਕਰਿਆ ਹੋਇਆ ਜੀ। ਇਹ ਨੈਕਸਟ ਸੂਟ ਆਪਣਾ ਹੈਗਾ ਜੀ ਫੋਇਲ ਪੇਂਟਿੰਗ ਦਾ। ਇਹ ਜਾਰਜੱਟ ਦਾ ਸਟੱਫ ਹੈ ਜੀ, ਬਹੁਤ ਸੋਹਣਾ ਇਹਦੇ ਤੇ ਵੀ ਕੰਮ ਹੈ ਜੀ, ਬਹੁਤ ਨੀਟ ਐਂਡ ਕਲੀਨ ਕੰਮ ਹੋਇਆ ਹੋਇਆ ਜੀ। ਕੋਈ ਵੀ ਕੰਮ 'ਚ ਖਰਾਬੀ ਨਹੀਂ ਹੈ ਜੀ, ਬਹੁਤ ਸੋਹਣਾ ਸਾਫ਼ ਸੁਥਰਾ ਕੰਮ ਹੈ ਜੀ। ਵਾਈਨ ਕਲਰ ਦਾ ਇਹ ਸੂਟ ਹੈ ਜੀ, ਜਾਰਜੱਟ ਦਾ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹ ਇਹਦੇ ਬਾਜੂ ਤੇ ਕੰਮ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਦਾ ਕੰਮ ਹੋਇਆ ਹੋਇਆ ਤੇ ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਬਣਿਆ ਹੋਇਆ ਜੀ। ਇਹ ਫੋਇਲ ਪੇਂਟਿੰਗ ਦਾ ਕੰਮ ਹੋਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਇਹਦਾ ਕੰਮ ਹੈ ਜੀ, ਬਹੁਤ ਹੀ ਸਫਾਈ ਨਾਲ ਕੀਤਾ ਹੋਇਆ ਜੀ। ਇਹ ਸਾਰਾ ਫੁੱਲ ਸੂਟ ਫਰੰਟ ਹੈਵੀ ਬਣਿਆ ਹੋਊਗਾ ਜੀ। ਇਹ ਆਪਣਾ ਹੈਗਾ ਜੀ ਬਲੋਕ ਪੇਂਟਿੰਗ ਦਾ ਸੂਟ। ਮਲਟੀ ਕਲਰ ਦਾ ਬਲੋਕ ਦਾ ਹੁਣ ਬਹੁਤ ਟਰੈਂਡ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ ਤੇ ਇਹਨੂੰ ਬਣਵਾ ਸਕਦੇ ਹੋ। ਇਹ ਆਪਣਾ ਜਾਰਜੱਟ ਤੇ ਬਣਿਆ ਹੋਇਆ ਜੀ, ਨਾਲ ਸੂਟ ਵੀ ਜਾਰਜੱਟ ਦਾ, ਦੁਪੱਟਾ ਵੀ ਪੂਰਾ ਜਾਰਜੱਟ ਦਾ, ਪੂਰਾ ਹੈਵੀ ਸੂਟ ਬਣਿਆ ਹੋਇਆ ਜੀ। ਇਹ ਸਾਰੇ ਸੂਟ ਦੇ ਉੱਪਰ ਫੁੱਲ ਹੈਵੀ ਕੰਮ ਕੀਤਾ ਹੋਇਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੱਫ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੈ ਜੀ। ਤੁਸੀਂ ਕੋਈ ਵੀ ਸੂਟ ਦਾ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ WhatsApp number ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਇਹ ਵੀ ਮਿਲਕੀ ਦਾ ਆਪਾਂ ਇਕੱਲਾ ਦੁਪੱਟਾ ਰੈਡੀ ਕਰਿਆ ਜੀ। ਜੇ ਤੁਸੀਂ ਇਹਦੇ ਨਾਲ ਸ਼ਰਟ ਰੈਡੀ ਕਰਵਾਉਣੀ ਹੈ, ਫੁੱਲ ਸੂਟ ਰੈਡੀ ਕਰਵਾਉਣਾ ਤਾਂ ਆਪਾਂ ਤੁਹਾਨੂੰ ਫੁੱਲ ਸੂਟ ਵੀ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜੇ ਤੁਸੀਂ ਇਕੱਲਾ ਦੁਪੱਟਾ ਲੈਣਾ ਤਾਂ ਇਕੱਲਾ ਦੁਪੱਟਾ ਵੀ ਲੈ ਸਕਦੇ ਹੋ। ਬਹੁਤ ਸੋਹਣਾ ਮਿਲਕੀ ਦਾ ਕੰਮ ਹੋਇਆ ਇਹਦੇ ਤੇ। ਇਹ ਪੱਲਿਆਂ ਤੇ ਹੈ ਜੀ ਤੇ ਵਿੱਚ ਇਹਦੇ ਬੂਟੀ ਬਣੀ ਹੋਈ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਆਰਡਰ ਦੇ ਸਕਦੇ ਹੋ। ਜੇ ਤੁਸੀਂ ਕੋਈ ਹੋਰ ਤਰ੍ਹਾਂ ਦਾ ਕਿਸੇ ਵੀ ਸਟੱਫ ਤੇ ਜਾਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ ਹੋਵੇ ਕੋਈ ਵੀ ਡਿਜ਼ਾਈਨ, ਤਾਂ ਆਪਾਂ ਤੁਹਾਨੂੰ ਉਹ ਵੀ ਕਸਟਮਾਈਜ਼ ਕਰਵਾ ਕੇ ਦੇ ਸਕਦੇ ਹਾਂ। ਉਹ ਵੀ ਆਪਾਂ ਤੁਹਾਨੂੰ ਬਣਵਾ ਕੇ ਦੇ ਦਾਂਗੇ ਜੀ। ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਹੈ ਜੀ ਇਹਨਾਂ ਦੇ। 1200 ਰੁਪਏ ਦਾ ਇਹ ਵਾਲਾ ਸੂਟ ਹੈ ਜੀ ਫੋਇਲ ਪੇਂਟਿੰਗ ਦਾ। ਬਹੁਤ ਘੱਟ ਪ੍ਰਾਈਜ਼ ਦੇ ਸੂਟ ਹੈ ਜੀ। ਇਹ ਵਾਲਾ ਆਪਾਂ ਨੂੰ 2000 ਦਾ ਪੈ ਜੂਗਾ। ਸਾਰਾ ਇਹ ਫੁੱਲ ਹੈਵੀ ਵਰਕ ਵਾਲਾ ਸੂਟ ਹੈ, ਵਿਦ ਦੁਪੱਟਾ। ਇਹ ਆਪਾਂ ਨੂੰ 2000 ਦਾ ਪੈ ਜੂਗਾ ਜੀ ਬਲੋਕ ਪੇਂਟਿੰਗ ਵਾਲਾ, ਤੇ ਫੋਇਲ ਪੇਂਟਿੰਗ ਵਾਲਾ 1200 ਦਾ। ਤੇ ਦੂਜਾ ਆਪਣਾ ਜਿਹੜਾ ਅੰਬੀਆਂ ਵਾਲਾ ਡਿਜ਼ਾਈਨ ਆ ਮਿਲਕੀ ਵਾਲਾ, ਉਹ ਵਿਦ ਦੁਪੱਟਾ।